ਲਓ ਦੋਸਤੋ, ਕਰ ਲਓ ਚੈੱਕ। ਆਪਾਂ ਪਹਿਲੇ ਨੰਬਰ ਤੇ ਤੁਹਾਨੂੰ ਬੱਛੀ ਦਿਖਾ ਰਹੇ ਹਾਂ ਗੱਭਣ। ਨੰਬਰ ਬਾਈ ਦਾ ਨੰਬਰ ਬੋਲੀ ਬਾਈ ਪੂਰਾ।
ਨੰਬਰ ਬਈ ਛਿਆਸੀ ਨੌਂ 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 ਸੱਤ ਦੋ ਅੱਠ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ।
ਤੇ ਸ਼ਾਰਟ ਵੀਡੀਓ ਜੀ, ਵੱਡੀ ਵੀਡੀਓ ਵੀ ਆਪਣੇ ਚੈਨਲ ਤੇ ਚੱਲੂਗੀ। ਜਿਹੜੀ ਪਹਿਲੇ ਨੰਬਰ ਤੇ ਆਪਾਂ ਬੱਛੀ ਦਿਖਾ ਰਹੇ ਹਾਂ, ਚੰਗੇ ਰਿਕਾਰਡ ਵਾਲੀ, ਪੰਜ ਸੱਤ ਤੋਂ ਅੱਠ ਦਿਨ ਬਾਕੀ। ਤੇ ਕੀ ਰਿਕਾਰਡ ਰਹੂ ਵੀਰੇ ਇਹਦਾ?
ਦੁੱਧ ਵੀਰੇ ਫਾਰਮ ਚੋਂ ਲਈ ਹੈ, ਈ ਬੇਸ ਦੇ ਬਰੂਡ ਸੀਮਨ ਦੀ ਆਪ ਆ, ਸਨੋ ਮੈਨ ਦਾ ਲੱਗਿਆ ਵੇ ਇਹਨੂੰ।
ਹੂੰ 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 ਓਕੇ,
ਦੁੱਧ ਵੀਰੇ ਚੌਵੀ ਪੱਚੀ ਕਿਲੋ ਮੌਜ ਨਾਲ ਕੱਢ ਦੂ ਖੁੱਲਾ।
ਤੇ ਮੁੱਲ ਇਹਦਾ ਫੋਨ ਤੇ ਰਹੂਗਾ।
ਹਾਂਜੀ,
ਤੇ ਹੁਣ ਆਪਾਂ ਬਲੈਕ ਜਰਸੀ ਦੀ ਗੱਲ ਕਰ ਲਈਏ ਵੀਰੇ।
ਦੂਜਾ ਸੂਆ ਸੂੰਦੀ ਆ ਵੀਰੇ, ਦੁੱਧ ਤੇਈ ਚੌਵੀ ਕਿਲੋ ਇਹ ਕੱਢ ਦੂ, ਦਸ ਦਿਨ ਪਏ ਇਹਦੇ ਵੀਰੇ
ਦੂਜਾ ਸੂਈ ਇਹ ਸੂੰਦੀ ਆ। ਓਕੇ ਓਕੇ, ਤੇ ਰੇਟ ਇਹਦਾ ਵੀ ਫੋਨ ਤੇ ਹੈ।
ਫੋਨ ਤੇ। ਹਾਂ ਵੀਰੇ,
ਤੇ ਹੁਣ ਆਪਾਂ ਸੂਈ ਸਵਾਈ ਦੀ ਗੱਲ ਕਰ ਲਈਏ, ਮਗਰ ਕੀ ਆ ਗਿਆ ਵੀਰੇ ਇਹਦੇ?
ਇਹਦੇ ਮਗਰ ਬੱਸਾ ਵੀਰੇ, ਦੂਜਾ ਦਿਨ ਸੂਈ ਨੂੰ ਹੋ ਗਿਆ, ਸੋਲਾਂ ਕਿਲੋ ਬੋਲਾ ਰੈਡੀ ਆ ਹੁਣ।
ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਦੇ ਦੂ ਵੀਹ ਕਿਲੋ ਵੀਰੇ ਖੁੱਲਾ।
ਇਹ ਵੀ ਵੀਰੇ ਕਰ ਲਓ ਚੈੱਕ, ਸ਼ਾਰਟ ਵੀਡੀਓ, ਵੱਡੀ ਵੀਡੀਓ ਵੀ ਆਪਣੇ ਚੈਨਲ ਤੇ ਚੱਲੂਗੀ। ਆ ਦੇਖੋ ਜੀ, ਤੇ ਮੁੱਲ ਰੇਟ ਇਹਦਾ ਵੀ ਫੋਨ ਤੇ ਰਹਿਣ ਵਾਲਾ। ਚਾਰ ਵਹਿੜਾਂ। ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਚੌਥੇ ਨੰਬਰ ਵਾਲੀ ਸੂਈ ਸਵਾਈ। ਲੇਵਾ ਦੇਖੋ, ਕਿਆ ਬਾਤ ਆ ਕਰਮ ਵਾਲੀ ਦਾ।
ਦੂਜਾ ਸੂਈ ਇਹ ਸੂਈ ਆ ਵੀ ਬੂਟੇ, ਸੂਈ ਨੂੰ ਵੀ ਦੂਜਾ ਦਿਨ ਹੀ ਹੋ ਗਿਆ, ਮਗਰ ਇਹਦੇ ਹੀ ਬੱਸਾ ਹੀ ਆ।
ਹੂੰ ਮਗਰ ਇਹਦੇ ਵੀ ਬੱਚਾ ਹੀ ਆ।
ਹਾਂਜੀ।
ਤੇ ਬਾਕੀ ਦੀ ਗੱਲ, ਕਿੰਨਾ ਕੁ ਦੁੱਧ ਕੱਢ ਦੂ?